ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਮੇਰੇ ਨੂਰੀ ਪ੍ਰੀਤਮ ਦੀ ਸ਼ਮਸ਼ੀਰ ਲਿਸ਼ਕਦੀ ਏ, ਕੁਝ ਦੇਣਾ ਚਾਹੁੰਦੀ ਏ, ਅਸਮਾਨੋਂ ਉਤਰੀ ਏ। ਮੇਰੇ ਨੂਰੀ ਪ੍ਰੀਤਮ ਦੀ ਅੱਜ ਅੱਖ ਚਮਕਦੀ ਏ, ਜਿਵੇਂ ਲੱਭ ਰਹੀ ਏ ਕੁਝ ਤੇ ਕੁਝ ਵਿਖਾਉਣਾ ਚਾਹੁੰਦੀ ਏ। ਬਾਟੇ ਵਿੱਚ ਅਰਸ਼ਾਂ ਤੋਂ ਕੋਈ ਜਜ਼ਬਾ ਉਤਰਿਆ ਏ, ਖੰਡੇ ਦੀ ਟੇਕ ਲੈ ਕੇ ਪਿਆ ਜਾਂਦਾ ਰਿੜਕਿਆ ਏ। ਪੰਜ ਸਿਰ ਜੋ ਚਾਹੁੰਦਾ ਏ, ਸਾਡੀ ਮੱਤ ਹੱਥ ਲੈ ਕੇ ਕੁਝ ਪਿਆ ਸਮਝਾਉਂਦਾ ਏ। ਭਗਤੀ ਤੇ ਸ਼ਕਤੀ ਰਲਾ ਉਹ ਅੰਮ੍ਰਿਤ ਬਣਾਉਂਦਾ ਏ, ਫਿਰ ਮੁਰਦਾ ਰੂਹਾਂ ਨੂੰ ਉਹ ਆਉਣ ਜਗਾਉਂਦਾ ਏ। ਅੰਮ੍ਰਿਤ ਛਕਾ ਕੇ ਫਿਰ ਖਾਲਸਾ ਪੰਥ ਸਜਾਉਂਦਾ ਏ, ਮੁੜ ਖਾਲਸੇ ਪਾਸੇ।